ਹੱਕਾਂ ਲਈ ਲੜਨਾ ਬਹੁਤ ਵੱਡੀ ਗੱਲ ਹੁੰਦੀ ਹੈ, ਲੋਕਾਂ ਦੇ ਹੱਕਾਂ ਲਈ। ਆਪਦੇ ਲਈ ਤਾਂ ਹਰੇਕ ਲੜਦਾ ਹੈ। ਸੋ ਇਸ ਕਰਕੇ ਮੈਂ ਤੁਹਾਨੂੰ ਅੱਜ ਵਧਾਈ ਦਿੰਦਾ। ਔਰ ਨਾਲ ਨਾਲ ਜਿਵੇਂ ਮੁੰਡੇ ਨੇ ਕਿਹਾ, ਕਮਰ ਨੇ, ਕਿ ਬਾਹਰ ਜਾਣ ਦਾ ਪ੍ਰੋਗਰਾਮ ਸੀ, ਕੈਂਸਲ ਹੋ ਗਿਆ। ਤੁਹਾਡੇ ਵੀ ਦੋਸਤ ਮਿੱਤਰ ਹੋਣਗੇ ਜਿਹੜੇ ਬਾਹਰ ਦਾ ਪ੍ਰੋਗਰਾਮ ਬਣਾਈ ਜਾਂਦੇ ਨੇ, ਉਹਨਾਂ ਨੂੰ ਕਹਿ ਦਿਓ ਥੋੜ੍ਹਾ ਜਿਹਾ, ਥੋੜ੍ਹਾ ਥੋੜ੍ਹਾ ਜਿਹਾ ਸਬਰ ਕਰ ਲੈਣ ਬਸ, ਅੱਗੇ ਆਉ। ਮੈਂ ਇਸ ਹਾਲ 'ਚ ਮੈਨੂੰ ਆਪ ਨੂੰ ਨਹੀਂ ਪਤਾ ਮੈਂ ਕਿੰਨੀ ਵਾਰੀ ਆ ਗਿਆ। ਆਉਣਾ ਮੈਂ ਇਸ ਹਾਲ 'ਚ ਇੱਕੋ ਹੀ ਕੰਮ, ਨਿਯੁਕਤੀ ਪੱਤਰ ਦੇਣ। ਮੈਂ ਤਾਂ ਇਹਦਾ ਨਾਂ ਹੀ ਨਿਯੁਕਤੀ ਪੱਤਰ ਭਵਨ ਰੱਖ ਦੇਣਾ ਇਹਦਾ। ਸੋ ਇਹ ਤੁਹਾਡੀ ਕਾਮਯਾਬੀ ਹੈ। ਤੁਹਾਨੂੰ ਅੱਜ ਸਰਕਾਰੀ ਨੌਕਰੀ ਮਿਲਣੀ ਬਹੁਤ ਵੱਡੀ ਗੱਲ ਹੈ, ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸੇ ਤੋਂ ਮਿਲਣੀ ਸੋਚ ਤੋਂ ਵੀ ਵੱਡੀ ਗੱਲ ਹੈ, ਕਿਉਂਕਿ ਇੰਨਾ ਜ਼ਿਆਦਾ ਹਊਆ ਕ੍ਰੀਏਟ ਕਰਤਾ ਸੀ ਕਿ ਸਰਕਾਰੀ ਨੌਕਰੀ ਤਾਂ ਹੋ ਹੀ ਨਹੀਂ ਸਕਦਾ ਜੀ ਗਰੀਬ ਨੂੰ ਮਿਲ ਜੇ, ਜਿੰਨਾ ਮਰਜ਼ੀ ਪੜ੍ਹ ਲਓ। ਮੈਂ ਤੁਹਾਨੂੰ ਕਹਿਣਾ, ਲੱਖਾਂ ਬੰਦੇ ਤੁਹਾਡੇ ਕੈਮਰੇ ਰਾਹੀਂ, ਮੀਡੀਆ ਦੇ ਕੈਮਰੇ ਰਾਹੀਂ ਸੁਣ ਵੀ ਰਹੇ ਹੋਣਗੇ, ਇੱਕ ਬੰਦਾ ਗਿਣਾ ਦਿਓ ਮੈਨੂੰ, ਇੱਕ ਬੰਦਾ ਸਿੰਗਲ, ਇੱਕ 40,000 ਤੋਂ ਉੱਪਰ ਨੌਕਰੀਆਂ ਹੋ ਗਈਆਂ ਅੱਜ, ਇੱਕ ਬੰਦਾ ਗਿਣਾ ਦਿਓ ਜੇ ਜਿਹੜਾ ਇਹ ਕਹਿੰਦਾ ਹੋਵੇ ਕਿ ਜੀ ਮੈਂ ਪੈਸੇ ਦੇ ਕੇ ਨੌਕਰੀ ਲਈ ਹੈ, ਜਾਂ ਮੈਂ ਸਿਫਾਰਿਸ਼ ਲਾ ਕੇ ਨੌਕਰੀ ਲਈ, ਜਾਂ ਕੋਈ 700 ਚੋਂ 680 ਵਾਲਾ ਰਹਿ ਗਿਆ ਹੋਵੇ ਤੇ 550 ਵਾਲੇ ਨੂੰ ਨੌਕਰੀ ਮਿਲ ਗਈ ਹੋਵੇ ਕਿ ਉਹਦੀ ਸਿਫਾਰਿਸ਼ ਆ ਗਈ। ਨਾ, ਚਾਹੇ ਮੇਰਾ ਘਰ ਦਾ ਹੋਵੇ, ਸਕਾ ਹੋਵੇ, ਮੈਂ ਨਹੀਂ ਕਰਦਾ ਹੈਗਾ। ਮੈਨੂੰ ਇੱਕ MLA ਸਾਹਿਬ ਕਹਿੰਦੇ ਵੀ 442 ਨੌਕਰੀਆਂ ਦੇ ਰਹੇ ਹੋ? ਮੈਂ ਹਾਂ। ਇੱਕ ਕਹਿੰਦੇ ਆਪਣਾ ਬੰਦਾ ਜਮੀ ਖਾਸ। ਮੈਂ ਕਿਹਾ ਅੱਛਾ। 5 ਨੰਬਰਾਂ ਤੇ ਰਹਿ ਗਿਆ ਕਹਿੰਦਾ। ਅੱਛਾ, ਮੈਂ ਕਿਹਾ, ਫਿਰ ਕੀ ਕਰੀਏ ਹੁਣ? ਕਹਿੰਦਾ ਆਪਣਾ ਬੰਦਾ ਤਾਂ ਜਮੀ ਖਾਸ। ਮੈਂ ਕੀ ਕਰੀਏ? ਕਹਿੰਦਾ ਇੱਕ ਨੂੰ ਕੱਢ ਦਿਓ ਇੱਧਰੋਂ, ਇਹਨੂੰ ਪਾ ਲਓ। ਮੈਂ ਕਿਹਾ ਪਾ ਤਾਂ ਲਊਂਗਾ ਮੈਂ, ਪਰ ਮੈਨੂੰ ਇਹ ਦੱਸ ਜਿਹਨੂੰ ਕੱਢਾਂਗੇ ਉਹ ਕਿਹਦਾ ਬੰਦਾ ਯਾਰ? ਉਹ ਵੀ ਆਪਣਾ ਹੀ ਬੰਦਾ ਖਾਸ। ਕੀ ਪਤਾ ਉਹਦੀ ਕਬੀਲਦਾਰੀ ਕਿਵੇਂ ਲੀਹ ਤੇ ਚੜੂ, ਕੀ ਪਤਾ ਭੈਣ ਕੁਮਾਰੀ ਬੈਠੀ ਹੋਵੇ, ਮਾਂ ਕਹਿ ਉਹਨੂੰ ਵੀ ਖੰਡ ਵਾਲਾ ਦਹੀਂ ਦੁੱਧ ਜਿਹੜਾ ਉਹ ਸਵੇਰੇ ਸਵੇਰੇ ਖੰਡ ਵਾਲਾ ਦਹੀਂ ਮੂੰਹ 'ਚ ਪਾ ਕੇ ਭੇਜਿਆ ਹੋਊਗਾ ਕਿ ਅੱਜ ਨੌਕਰੀ ਮਿਲ ਜੂਗੀ, ਕਬੀਲਦਾਰੀ ਲੀਹ ਤੇ ਚੜ੍ਹ ਜੂਗੀ। ਮੈਂ ਕਿਹਾ ਆਪਣੇ ਵਾਲੇ ਖਾਸ ਨੂੰ ਕਹਿ ਦੀ ਅਗਲੀ ਵਾਰ ਪੇਪਰ ਦੇ ਕੇ 5 ਨੰਬਰ ਵੱਧ ਲੈ ਕੇ ਆ ਜੇ, ਫਿਰ ਸਿਫਾਰਿਸ਼ ਦੀ ਲੋੜ ਨਹੀਂ ਪੈਣੀ। ਮੇਰੇ ਲਈ ਤੁਸੀਂ ਸਾਰੇ ਹੀ ਖਾਸ ਹੋ, ਮੇਰੇ ਲਈ ਕੋਈ ਐ ਨਹੀਂ ਹੈਗਾ ਵੀ ਫਲਾਨਾ ਮੇਰਾ ਜ਼ਿਆਦਾ ਫੇਵਰੇਟ ਹੈ, ਮੇਰੇ ਲਈ ਸਾਰੇ ਖਾਸ, ਕਿਉਂਕਿ ਤੁਸੀਂ ਮੈਨੂੰ ਪੰਜਾਬ ਦਾ ਮੁਖੀ ਬਣਾਇਆ। 3.5 ਕਰੋੜ ਲੋਕਾਂ ਦਾ ਮੈਂ, ਜਿਹਨੇ ਮੈਨੂੰ ਵੋਟਾਂ ਨਹੀਂ ਵੀ ਪਾਈਆਂ ਉਹਨਾਂ ਦਾ ਵੀ ਮੁੱਖ ਮੰਤਰੀ ਮੈਂ ਹੀ ਹਾਂ, ਉਹਨਾਂ ਬਾਰੇ ਵੀ ਮੈਂ ਹੀ ਕਰਨਾ ਕੰਮ। ਵੋਟਾਂ ਇਲੈਕਸ਼ਨ ਹੈ, ਡੈਮੋਕ੍ਰੇਸੀ ਹੈ, ਹਰੇਕ ਦਾ ਆਪਣਾ ਆਪਣਾ ਹੱਕ ਹੈ, ਜਿਹਨੂੰ ਮਰਜ਼ੀ ਪਾਓ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਇੱਥੋਂ ਆਪਣੇ ਜਿਵੇਂ ਇਹ ਕਰਦੇ ਸੀ ਨਾ ਪਹਿਲਾਂ ਅਕਾਲੀ ਤੇ ਕਾਂਗਰਸੀ, ਵੀ ਆਹ ਗਲੀ ਚੋਂ ਪਿੰਡ 'ਚ ਆਹ ਗਲੀ ਚੋਂ ਝਾੜੂ ਵਾਲਿਆਂ ਨੂੰ ਜ਼ਿਆਦਾ ਵੋਟਾਂ ਪੈ ਗਈਆਂ, ਦੋ ਪੁਲੀਆਂ ਹੀ ਪੱਟ ਦੋ, ਲੈ ਲੈ ਬਣਾ ਕੇ ਦਿਖਾਇਓ ਕਹਿੰਦੇ ਹੁਣ ਤੁਸੀਂ। ਲੈ ਯਾਰ ਤੁਸੀਂ ਲੋਕਾਂ ਤੋਂ ਬਦਲੇ ਲੈ ਰਹੇ ਹੋ ਯਾਰ, ਤੁਸੀਂ ਮਿਹਨਤ ਕਰਕੇ ਅਗਲੀ ਵਾਰੀ ਸਾਥੋਂ ਵੱਧ ਵੋਟਾਂ ਲਓ, ਨਾ ਕਿ ਤੁਸੀਂ ਪੁਲੀਆਂ ਪੱਟਤੀਆਂ ਜਾਂ ਕੋਈ ਕੰਮ ਨਹੀਂ ਹੋਣ ਦਿੰਦਾ ਰੋਕਦੇ। ਇਸ ਤਰ੍ਹਾਂ ਦਾ ਕੰਮ ਅਸੀਂ ਕਰਦੇ ਨਹੀਂ।